ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਡੇਰਾ ਬਾਬਾ ਨਾਨਕ ਦੇ, ਜੋ ਕਿ ਜਿੱਥੇ ਕੋਰੀਡੋਰ ਬਣਿਆ ਹੋਇਆ। ਪਹਿਲਾਂ ਆਪਾਂ ਉੱਥੇ ਦਰਸ਼ਨ ਕਰਾਂਗੇ, ਫਿਰ ਆਪਾਂ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਾਂਗੇ, ਗੁਰਦੁਆਰਾ ਹੈ ਜੋ। ਫਿਰ ਆਪਾਂ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ, ਉਹ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਂਗੇ।
ਆਪਾਂ ਆ ਰਹੇ ਹਾਂ ਗੁਰਦਾਸਪੁਰ ਰੋਡ ਕਲਾਨੌਰ ਸਾਈਡ ਤੋਂ, ਅਤੇ ਫਿਰ ਆਪਾਂ ਇੱਥੋਂ ਆਹ ਜਿਹੜਾ ਚੌਂਕ ਹੈ, ਇੱਥੋਂ ਹੀ ਸੱਜੇ ਹੱਥ ਹੋ ਜਾਣਾ ਹੈ। ਫਿਰ ਇਹ ਸਿੱਧਾ ਹੀ ਕੋਰੀਡੋਰ ਨੂੰ ਜਾਂਦਾ ਹੈ ਰਸਤਾ। ਇਹ ਸਿੱਧਾ ਹੀ ਅੰਬੈਸੀ ਵੱਲ ਜਾਂਦਾ ਹੈ, ਜਿੱਥੋਂ ਕਿ ਸੰਗਤਾਂ ਪਾਕਿਸਤਾਨ ਨੂੰ ਦਰਸ਼ਨ ਦੀਦਾਰੇ ਕਰਨ ਜਾਂਦੀਆਂ ਹਨ ਗੁਰਦੁਆਰਾ ਸਾਹਿਬ ਜੀ ਦੇ। ਆਹ ਵੇਖੋ, ਬਹੁਤ ਵਧੀਆ ਇਹਨਾਂ ਨੇ ਬਣਾ ਦਿੱਤਾ ਹੁਣ। ਪਹਿਲਾਂ ਤਾਂ ਅਸੀਂ ਆਉਂਦੇ ਹੁੰਦੇ ਹਾਂ ਟਰਾਲੀਆਂ 'ਤੇ, ਮੇਲਿਆਂ 'ਤੇ ਆਉਣਾ, ਫਿਰ ਅਸੀਂ ਇੱਥੇ ਦਰਸ਼ਨ ਕਰਨ ਜਾਣਾ, ਪੈਦਲ ਹੀ ਜਾਣਾ, ਉੱਥੇ ਦਰਸ਼ਨ ਕਰਨੇ ਜਾ ਕੇ। ਅਤੇ ਉਦੋਂ ਕੁਝ ਇੱਦਾਂ ਦਾ ਨਹੀਂ ਸੀ। ਚਲੋ ਹੁਣ ਵਧੀਆ ਸੁਵਿਧਾ ਹੋ ਗਈ ਆ, ਨਾਲੇ ਸੰਗਤਾਂ ਵੀ ਦਰਸ਼ਨ ਕਰਨ ਜਾ ਸਕਦੀਆਂ ਵਾ। ਜਿਨ੍ਹਾਂ ਨੇ ਵੀ ਦਰਸ਼ਨ ਕਰਨ ਜਾਣੇ ਹੋਣ, ਉਹ ਜਾ ਸਕਦਾ ਹੈ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਅਤੇ ਲਾਈਕ ਕਮੈਂਟ ਜ਼ਰੂਰ ਕਰਨਾ। ਇੱਦਾਂ ਹੀ ਆਪਾਂ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਰਹਾਂਗੇ। ਵਾਹਿਗੁਰੂ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਇਸ ਚੌਂਕ ਦੇ ਵਿੱਚ। ਇਹ ਸਿੱਧਾ ਹੀ ਜਾਂਦਾ ਹੈ, ਜੋ ਬੈਰੀਕੇਡ ਕੀਤਾ ਹੋਇਆ ਹੈ, ਇਹ ਚੱਲ ਜਾਂਦਾ ਹੈ ਅੰਬੈਸੀ ਨੂੰ। ਅਤੇ ਇੱਧਰ ਨੂੰ ਅਸੀਂ ਰੋਂਗ ਟਰਨ ਹੋ ਕੇ ਫਿਰ ਰੋਂਗ ਹੀ ਜਾਣਾ ਹੈ, ਰੋਂਗ ਰਸਤੇ ਹੀ ਜਾਣਾ ਹੈ। ਅਤੇ ਆਪਾਂ ਸਿੱਧਾ ਹੀ, ਕਿਉਂਕਿ ਜਿੱਥੇ ਅਸੀਂ ਉੱਥੇ ਜਾਣਾ ਵਾ ਜਿੱਥੋਂ ਦਰਸ਼ਨ ਹੁੰਦੇ ਆ, ਖਲੋ ਕੇ ਕਰਦੇ ਆ, ਹੈ ਨਾ। ਗੁਰਦੁਆਰਾ ਸਾਹਿਬ ਵੀ ਦਿਖਦਾ ਹੈ, ਉੱਧਰਲੀ ਸਾਈਡ ਜਾਣਾ ਹੈ। ਇੱਥੇ ਅਸੀਂ ਇੱਕ ਚੀਜ਼ ਹੋਰ ਵੇਖੀ ਹੈ ਕਿ ਆਹ ਜੋ ਗੇਟ ਬਣੇ ਹੋਏ ਨੇ ਦੋ, ਇਹਨਾਂ 'ਤੇ ਹਿੰਦੀ ਅਤੇ ਇੰਗਲਿਸ਼ ਲਿਖੀ ਹੋਈ ਹੈ। ਇਹਨਾਂ ਨੂੰ ਲੱਗਦਾ ਪੰਜਾਬੀ ਤੋਂ ਅਲਰਜੀ ਆ, ਡਰ ਲੱਗਦਾ ਇਹਨਾਂ ਨੂੰ ਪੰਜਾਬੀ ਲਿਖਣ ਲੱਗਿਆਂ। ਅਤੇ ਚਲੋ ਕੋਈ ਨਾ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਗੇਟ ਦੇ ਲਾਗੇ ਅਤੇ ਆਪਾਂ ਹੁਣ ਇੱਥੇ ਦਰਸ਼ਨ ਦੀਦਾਰੇ ਕਰਾਂਗੇ, ਕਿਉਂਕਿ ਸਾਡਾ ਫੋਨ ਬੰਦ ਹੋ ਗਿਆ ਸੀ, ਇਸ ਕਰਕੇ ਅੰਦਰ ਦੀ ਵੀਡੀਓ ਨਹੀਂ ਬਣਾ ਸਕੇ। ਮਾਫ ਕਰਨਾ ਵਾਹਿਗੁਰੂ ਜੀ।
ਆਓ ਆਪਾਂ ਆਪ ਜੀ ਨੂੰ ਹੁਣ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਜਿੱਥੋਂ ਦਰਸ਼ਨ ਹੁੰਦੇ ਹਨ, ਉੱਥੇ ਲੈ ਕੇ ਚੱਲਦੇ ਹਾਂ। ਇੱਥੇ BSF ਦੀ ਤੈਨਾਤੀ ਰਹਿੰਦੀ ਹੈ, ਕਿਉਂਕਿ ਬਾਰਡਰ ਹੈ। ਫਿਰ ਇੱਥੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਹਨ, ਜੋ BSF ਵਾਲੇ ਦੂਰਬੀਨਾਂ ਵੀ ਕਰਵਾਉਂਦੇ ਹਨ। ਅਤੇ ਆਹ ਜਿਹੜਾ ਪੁਲ ਆ, ਇਹ ਪਹਿਲਾਂ ਬਣਿਆ ਨਹੀਂ ਸੀ, ਹੁਣ ਪੂਰਾ ਕੰਪਲੀਟ ਹੋ ਗਿਆ ਵਾ। ਅਤੇ ਹੁਣ ਇਹਨਾਂ ਨੇ ਉੱਤੇ ਹੀ ਗੇਟ ਬਣਾ ਤੇ ਆ, ਪਾਕਿਸਤਾਨ ਦਾ ਗੇਟ ਅਤੇ ਇੰਡੀਆ ਗੇਟ। ਠੀਕ ਹੈ ਜੀ, ਇਹਨਾਂ ਦੀ ਸਰਹੱਦ ਉੱਥੋਂ ਹੀ ਸ਼ੁਰੂ ਹੋ ਜਾਂਦੀ ਆ। ਉਹ ਵਾਈਟ ਜਿਹਾ ਜਿਹੜਾ ਉਹ ਪਾਕਿਸਤਾਨ ਦਾ ਹੈ। ਅਤੇ ਇੱਥੋਂ ਇਸ ਟਾਈਮ ਸਾਨੂੰ ਦਰਸ਼ਨ ਨਹੀਂ ਹੋਏ, ਕੁਛ ਨਹੀਂ ਦਿਖਿਆ, ਪਤਾ ਨਹੀਂ ਕੀ ਕੀਤਾ ਉਹਨਾਂ ਨੇ, ਪਾਕਿਸਤਾਨ ਵਾਲਿਆਂ ਨੇ ਉੱਚਾ ਕਰ ਲਿਆ ਅਗਲੇ ਬੰਨਿਓ।
ਇਹ ਗੁਰਦੁਆਰਾ ਉਹ ਹੈ ਜਿੱਥੇ ਚੋਲਾ ਸਾਹਿਬ ਸਭ ਤੋਂ ਪਹਿਲਾਂ ਸੁਸ਼ੋਭਿਤ ਕੀਤਾ ਗਿਆ ਸੀ। ਗੁਰੂ ਨਾਨਕ ਦੇਵ ਜੀ ਦੀ ਨੌਵੀਂ ਪੀੜ੍ਹੀ ਕਾਬਲੀ ਮੱਲ ਜੀ ਨੇ ਇਰਾਨ ਤੋਂ ਇਸ ਚੋਲੇ ਨੂੰ ਲੈ ਕੇ ਆਏ ਸਨ।
ਮੰਨਿਆ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਬਗਦਾਦ ਦੀ ਫੇਰੀ ਦੌਰਾਨ ਗੁਰੂ ਸਾਹਿਬ ਨੂੰ ਇੱਕ ਸ਼ਰਧਾਲੂ ਖਲੀਫੇ ਦੀ ਬੇਗਮ ਵੱਲੋਂ ਇੱਕ ਚੋਲਾ ਭੇਟ ਕੀਤਾ ਗਿਆ ਸੀ, ਜਿਸ ਉੱਪਰ ਕੁਰਾਨ ਦੀਆਂ ਆਇਤਾਂ ਕੱਢੀਆਂ ਸਨ। 21 ਫੱਗਣ ਨੂੰ ਚੋਲਾ ਸਾਹਿਬ ਇੱਥੇ ਸੁਸ਼ੋਭਿਤ ਕੀਤਾ ਗਿਆ ਅਤੇ ਜੋ ਆਪ ਜੀ ਗੁੰਮਟ ਦੇਖ ਰਹੇ ਹੋ, ਇਹ ਵੀ ਪੁਰਾਤਨ ਗੁੰਮਟ ਹੈ। ਇਹ ਵੀ 21 ਫੱਗਣ ਨੂੰ ਹੀ ਇੱਥੇ ਸੁਸ਼ੋਭਿਤ ਕੀਤਾ ਗਿਆ ਸੀ। ਇਸ ਸਥਾਨ 'ਤੇ ਹੁਣ ਚੋਲਾ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ। ਚੋਲਾ ਸਾਹਿਬ ਦੇ ਦਰਸ਼ਨ ਕੁਝ ਹੀ ਕਦਮਾਂ 'ਤੇ ਹੁੰਦੇ ਹਨ। ਉਹ ਵੱਖਰਾ ਹੀ ਗੁਰਦੁਆਰਾ ਹੈ ਅਤੇ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਹੁਣ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਗਿਆ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਚੋਲਾ ਸਾਹਿਬ ਹੈ, ਉਹ ਅੱਜ ਵੀ ਗੁਰੂ ਜੀ ਦੀ ਅੰਸ਼ ਵੰਸ਼ ਕੋਲ ਸੁਸ਼ੋਭਿਤ ਹੈ, ਜੋ ਕਿ ਕੁਛ ਹੀ ਕਦਮਾਂ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉਹਨਾਂ ਦੀ ਅੰਸ਼ ਵੰਸ਼ ਕੋਲ ਹੀ ਸੁਸ਼ੋਭਿਤ ਹੈ। ਇਸ ਗੁਰਦੁਆਰੇ ਵਿੱਚ ਬਾਬਾ ਸ਼੍ਰੀ ਚੰਦ ਜੀ ਦੀ ਵੀ ਯਾਦ ਹੈ। ਬਾਬਾ ਸ਼੍ਰੀ ਚੰਦ ਜੀ ਨੇ ਇਸ ਸਥਾਨ 'ਤੇ ਜਹਾਂਗੀਰ ਬਾਦਸ਼ਾਹ ਕੋਲੋਂ ਇੱਕ 8 ਨੁੱਕਰਾ ਖੂਹ ਤਿਆਰ ਕਰਵਾਇਆ ਸੀ, ਜਿੱਥੇ ਅੱਜ ਕੱਲ੍ਹ ਦੀ ਰਵਾਇਤ ਹੈ ਕਿ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰਨ 'ਤੇ ਅਠਰਾਹ ਦੇ ਰੋਗ ਨਿਵਾਰਨ ਹੁੰਦੇ ਹਨ। ਮਤਲਬ ਕਿ ਜੋ ਔਰਤਾਂ ਨੂੰ ਬੱਚਾ ਨਹੀਂ ਠਹਿਰਦਾ, ਉਹ ਇੱਥੇ ਇਸ਼ਨਾਨ ਕਰਨ 'ਤੇ ਉਹਨਾਂ ਦਾ ਭਲਾ ਹੋ ਸਕਦਾ ਹੈ। ਇਹ ਜੋ ਆਪ ਜੀ ਸਥਾਨ ਦੇਖ ਰਹੇ ਹੋ, ਇਹ ਗੁਰੂ ਨਾਨਕ ਦੇਵ ਜੀ ਨੌਵੀਂ ਪੀੜ੍ਹੀ ਦੀ ਯਾਦ ਬਾਬਾ ਕਾਬਲੀ ਮੱਲ ਜੀ ਦੀ ਹੈ। ਉਹਨਾਂ ਦੀ ਯਾਦ ਵਿੱਚ ਬਣਾਈ ਗਈ ਹੈ। ਇਹ ਗੁਰਦੁਆਰਾ ਸਾਹਿਬ ਬਾਬਾ ਡੇਰਾ ਬਾਬਾ ਨਾਨਕ ਵਿਖੇ ਸਥਿਤ ਹੈ, ਜਿੱਧਰਲੇ ਬੰਨੇ ਚੋਲਾ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ। ਆਓ ਹੁਣ ਅਸੀਂ ਆਪ ਜੀ ਨੂੰ ਉਸ ਸਥਾਨ 'ਤੇ ਲੈ ਕੇ ਚੱਲਦੇ ਹਾਂ, ਜਿਸ ਸਥਾਨ 'ਤੇ ਚੋਲਾ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ। ਇਹ ਉਹ ਗੁਰਦੁਆਰਾ ਹੈ। ਇਹ ਬਾਬਾ ਜੀ ਦੀ ਪੀੜ੍ਹੀ ਅੰਸ਼ ਵੰਸ਼ ਚਲਾ ਰਹੀ ਹੈ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪਵਿੱਤਰ ਅੰਗਾਂ ਦੇ ਬਸਤਰ, ਜੋ ਕਿ ਚੋਲਾ ਸਾਹਿਬ ਦੇ ਦਰਸ਼ਨ ਹੁੰਦੇ ਹਨ। ਰੁਮਾਲੇ ਬੇਬੇ ਨਾਨਕੀ ਜੀ, ਜੋ ਕਿ ਵਿਆਹ ਸਮੇਂ ਭੈਣ ਨਾਨਕੀ ਜੀ ਨੇ ਭੇਟਾ ਕੀਤੇ ਸੀ ਗੁਰੂ ਨੂੰ। ਚੌਰ ਸਾਹਿਬ, ਜੋ ਕਿ ਪਵਿੱਤਰ ਚੌਰ ਸਾਹਿਬ ਚੋਲਾ ਸਾਹਿਬ ਜੀ ਦੇ ਨਾਲ ਹੀ ਪ੍ਰਾਪਤ ਹੋਇਆ ਸੀ। ਇਸ ਸਮੇਂ ਗੁਰੂ ਜੀ ਦੇ ਬਸਤਰ ਇਸ ਗੁਰਦੁਆਰੇ ਵਿੱਚ ਮੌਜੂਦ ਨਹੀਂ ਸਨ, ਇਸ ਕਰਕੇ ਸਾਨੂੰ ਦਰਸ਼ਨ ਨਹੀਂ ਹੋ ਸਕੇ। ਤਿੰਨ ਬੇਦੀਅਨ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦੇ ਜਹਾਂ ਤਹਾਂ ਪਏ ਸੁਹਾਏ।
ਗੁਰਦੁਆਰਾ ਸ੍ਰੀ ਦਰਬਾਰ ਸਾਹਿਬ, ਜੋ ਕਿ ਇਹ ਵੀ ਡੇਰਾ ਬਾਬਾ ਨਾਨਕ ਵਿੱਚ ਹੀ ਹੈ। ਇਤਿਹਾਸਕ ਨਗਰ ਡੇਰਾ ਬਾਬਾ ਨਾਨਕ ਬਾਬਾ ਲਕਸ਼ਮੀ ਚੰਦ ਜੀ ਦੇ ਪੋਤਰੇ ਬਾਬਾ ਮਾਣਕ ਚੰਦ ਅਤੇ ਬਾਬਾ ਮਿਹਰ ਚੰਦ ਜੀ ਦੁਆਰਾ ਵਸਾਇਆ ਗਿਆ ਸੀ। ਸਰੋਤਾਂ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਪਿੰਡ ਪੱਖੋਕੇ ਰੰਧਾਵੇ ਵਿਖੇ ਉਦਾਸੀਆਂ ਦੌਰਾਨ ਆਪਣੇ ਪਰਿਵਾਰ ਨੂੰ ਮਿਲਣ ਆਏ। ਬਾਬਾ ਜੀ ਪਿੰਡ ਤੋਂ ਬਾਹਰ-ਬਾਰ ਜੀਤੇ ਰੰਧਾਵੇ ਦੇ ਖੂਹ 'ਤੇ ਬਿਰਾਜ ਗਏ ਸਨ। ਇਹ ਨਗਰ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੂਹ ਪ੍ਰਾਪਤ ਹੈ।
ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਮਗਰੋਂ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ ਜਦੋਂ ਯਾਦਗਾਰੀ ਥੜਾ ਬਣਾਇਆ ਗਿਆ ਅਤੇ ਉਸ ਥੜੇ ਨੂੰ ਰਾਵੀ ਦਰਿਆ ਨੇ ਜਦੋਂ ਢਾਹ ਲਾਉਣੀ ਸ਼ੁਰੂ ਕੀਤੀ ਤਾਂ ਬਾਬਾ ਸ਼੍ਰੀ ਚੰਦ ਜੀ ਰਾਵੀ ਦਰਿਆ ਦੇ ਚੜ੍ਹਦੇ ਪਾਸੇ ਖੂਹ ਦੇ ਲਾਗੇ ਇੱਕ ਅਸਥਾਨ, ਇਸ ਸਥਾਨ 'ਤੇ ਥੜਾ ਬਣਾ ਕੇ ਬੈਠ ਗਏ। ਬਾਬਾ ਜੀ ਨੇ ਇਸ ਸਥਾਨ ਦਾ ਨਾਂ ਦੋਹਰਾ ਬਾਬਾ ਨਾਨਕ ਰੱਖਿਆ। ਥੋੜ੍ਹਾ ਸਮਾਂ ਪੈ ਕੇ ਇਸ ਦਾ ਨਾਮ ਡੇਰਾ ਬਾਬਾ ਨਾਨਕ ਹੋ ਗਿਆ। ਸਭ ਤੋਂ ਪਹਿਲਾਂ ਇਸ ਸਥਾਨ 'ਤੇ ਸੋਨੇ ਦੀ ਸੇਵਾ ਕੀਤੀ ਗਈ। ਮਹਾਰਾਜਾ ਰਣਜੀਤ ਸਿੰਘ ਜੀ ਨੇ 1884 ਵਿੱਚ ਸੋਨੇ ਦੀ ਸੇਵਾ ਕਰਵਾਈ ਸੀ। ਇਸ ਸਥਾਨ 'ਤੇ ਬਾਬਾ ਜੀਤੇ ਰੰਧਾਵੇ ਜੀ ਦਾ ਖੂਹ ਵੀ ਮੌਜੂਦ ਹੈ। ਖੂਹ ਦਾ ਨਾਂ ਖੂਹ ਸਰਜੀ ਸਾਹਿਬ ਹੈ। ਗੁਰਦੁਆਰੇ ਦੀ ਬੈਕ ਸਾਈਡ 'ਤੇ ਨਾਲ ਹੀ ਮੌਜੂਦ ਹੈ।
ਕਹਿ ਰਵਿਦਾਸ ਆਸ ਲਗ ਜੀਵੋ ਦੇਖੇ, ਬਹੁਤ ਜਨਮ ਵਿਛੜੇ ਥੇ ਮਾਧੋ।
ਅਬ ਜਨਮ
ਮਾਧੋ ਮਾਧੋ।
ਵਾਹ ਵਾਹਿਗੁਰੂ।
ਬਹੁਤ ਜਨਮ ਵਿਛੜੇ ਥੇ ਮਾਧੋ ਮਾਧੋ ਮਾਧੋ। ਆਸ ਲਗ ਜੀਵੋ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਜੇ, ਚਿਰ ਭਇਓ ਦਰਸ਼ਨ ਦੇਖੇ। ਬਹੁਤ ਜਨਮ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਨੂੰ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਆਏ ਆ, ਜੋ ਕਿ ਇਹ ਪੁਰਾਤਨ ਖੂਹ ਹੈ ਸਰਜੀ ਸਾਹਿਬ ਬਾਬਾ ਜੀਤੇ ਰੰਧਾਵੇ ਦਾ। ਆਓ ਤੁਹਾਨੂੰ ਅੱਜ ਇਹ ਦਰਸ਼ਨ ਕਰਵਾਉਂਦੇ ਆ, ਜੋ ਕਿ ਇਹ ਦੇਖ ਰਹੇ ਹੋ ਜਿਵੇਂ ਪੁਰਾਤਨ ਵਿਰਸਾ ਸਾਂਭਿਆ ਵਾ। ਦੇਖੋ, ਜਿਹੜਾ ਪੁਰਾਤਨ ਖੂਹ ਸੀ ਇਦਾਂ ਘੁੰਮਦਾ ਸੀ ਤੇ ਫਿਰ ਉਹਦੇ ਵਿੱਚੋਂ ਜਲ ਨਿਕਲਦਾ ਸੀ, ਫਿਰ ਜਲ ਛਕਦੇ ਸੀ। ਅਸੀਂ ਹੁਣ ਪੁਰਾਤਨ ਵਿਰਸਾ ਭੁੱਲਦੇ ਜਾ ਰਹੇ ਹਾਂ। ਅਕਾਲ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਪਹਿਲੀ ਪਾਤਸ਼ਾਹੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰਲੀ ਸਾਈਡ ਤੇ ਗੁਰਦੁਆਰਾ ਕੀਰਤਨ ਅਸਥਾਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਮਹਾਰਾਜ ਜੀ ਦਾ ਹੈ। ਇੱਥੇ ਜੋਤ ਜਗ ਰਹੀ ਹੈ ਵਾਹਿਗੁਰੂ ਸ਼ਹੀਦਾਂ ਦੀ। ਕਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਆਓ ਤੁਹਾਨੂੰ ਅੰਦਰ ਦੇ ਦਰਸ਼ਨ ਕਰਾਈਏ।